ਹਾਂਜੀ, ਪੰਜ ਮੀਟਰ ਕਾਂਥਾ ਕਾਟਨ ਦਾ ਸੂਟ ਰਹੇਗਾ। ਫੈਂਸੀ ਥ੍ਰੈਡ ਵਰਕ ਮਿਲੇਗਾ, ਨੈਕ ਤੇ, ਬਾਜੂ ਤੇ ਵਰਕ ਰਹੇਗਾ। ਦੁਪੱਟਾ ਮਸਲੀਨ ਕਾਟਨ ਦਾ ਰਹੇਗਾ। ਸੱਤ ਸੌ ਸੱਤਰ ਵਿੱਚ ਇਹ ਸੂਟ ਤੁਸੀਂ ਘਰ ਬੈਠੇ ਬਾਈ ਕਰ ਸਕਦੇ ਹੋ। ਢਾਈ ਮੀਟਰ ਕਾਟਨ ਦੀ ਪ੍ਰਿੰਟਡ ਸ਼ਰਟ ਰਹੇਗੀ, ਲੈਸ ਵਰਕ ਹੋਇਆ ਫਰੰਟ ਤੇ। ਢਾਈ ਮੀਟਰ ਬਾਟਮ ਮਸਲੀਨ ਦੀ, ਪੌਂਚਾ ਵਰਕ, ਸਵਾ ਦੋ ਮੀਟਰ ਦੁਪੱਟਾ ਰਹੇਗਾ। ਛੇ ਸੌ ਨੜਿੰਨਵੇਂ ਵਿੱਚ ਸੂਟ ਬਾਈ ਕਰ ਸਕਦੇ ਹੋ। ਢਾਈ ਮੀਟਰ ਸ਼ਿਮਰ ਡਿਜੀਟਲ ਪ੍ਰਿੰਟਡ ਸ਼ਰਟ ਰਹੇਗਾ, ਆਰੀ ਵਰਕ, ਬਾਟਮ ਤਿੰਨ ਮੀਟਰ ਕਾਟਨ ਦੀ ਰਹੇਗੀ। ਸਵਾ ਦੋ ਮੀਟਰ ਮਸਲੀਨ ਦਾ ਡਿਜੀਟਲ ਪ੍ਰਿੰਟਡ ਦੁਪੱਟਾ ਰਹੇਗਾ। ਨੌਂ ਸੌ ਅੱਸੀ ਦੇ ਵਿੱਚ ਇਹ ਸੂਟ ਤੁਸੀਂ ਬਾਈ ਕਰ ਸਕਦੇ ਹੋ। ਕਾਟਨ ਮੈਚਿੰਗ ਸੂਟ ਰਹਿਣਗੇ। ਸ਼ਰਟ ਰਹੇਗੀ ਪ੍ਰਿੰਟਡ ਪ੍ਰਿੰਟਡ ਨਾਰਮਲ ਪਣੇ 'ਚ ਢਾਈ ਮੀਟਰ, ਵੱਡੇ ਪਣੇ ਦੇ ਵਿੱਚ ਇੱਕ ਸੌ ਸੱਤਰ ਦੀ ਰਹੇਗੀ। ਕਾਟਨ ਦੀ ਜਿਹੜੀ ਪਲੇਨ ਬਾਟਮ ਰਹੇਗੀ, ਨਾਰਮਲ ਪਣੇ ਦੇ ਵਿੱਚ ਰਹੇਗੀ ਢਾਈ ਮੀਟਰ। ਪਿਓਰ ਕਾਟਨ ਦਾ ਸੈਲਫ ਲਾਈਨਿੰਗ ਵਾਲਾ ਟਾਈ ਡਾਈ ਫੁੱਲ ਸਾਈਜ਼ ਦਾ ਦੁਪੱਟਾ ਰਹੇਗਾ। ਨੌਂ ਸੌ ਅੱਸੀ ਵਿੱਚ ਇਹ ਸੂਟ ਤੁਸੀਂ ਬਾਈ ਕਰ ਸਕਦੇ ਹੋ। ਮੈਚਿੰਗ ਸੂਟ ਰਹਿਣਗੇ ਵਿਦਆਊਟ ਦੁਪੱਟਾ, ਪਿਓਰ ਕਾਟਨ ਦੇ। ਪ੍ਰਿੰਟਡ ਸ਼ਰਟ ਰਹੇਗੀ ਵੱਡੇ ਪਣੇ ਦੇ ਵਿੱਚ ਇੱਕ ਸੌ ਸੱਤਰ, ਪਲੇਨ ਬਾਟਮ ਰਹੇਗੀ ਦੋ ਮੀਟਰ ਵੱਡੇ ਪਣੇ ਦੇ ਵਿੱਚ। ਚਾਰ ਸੌ ਪੰਜਾਹ ਵਿੱਚ ਇਹ ਸੂਟ ਤੁਸੀਂ ਬਾਈ ਕਰ ਸਕਦੇ ਹੋ। WhatsApp number mention ਹੈ, ਉਸ ਤੇ ਸਕਰੀਨਸ਼ਾਟ ਸੈਂਡ ਕਰਕੇ ਤੁਸੀਂ ਆਪਣਾ ਸੂਟ ਬੁੱਕ ਕਰਵਾ ਸਕਦੇ ਹੋ। ਕੈਸ਼ ਔਨ ਡਿਲੀਵਰੀ ਆਪਣੇ ਕੋਲ ਨਹੀਂ ਹੈ ਜੀ, ਪੇਮੈਂਟ ਐਡਵਾਂਸ ਕਰਨੀ ਪੈਂਦੀ ਆ। ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਨਾ। ਤੁਸੀਂ ਚੈਨਲ ਤੇ ਨਵੇਂ ਆ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ। ਮਸਲੀਨ ਕਾਟਨ ਦਾ ਸੂਟ ਰਹੇਗਾ ਪੰਜ ਮੀਟਰ, ਥ੍ਰੈਡ ਵਰਕ ਮਿਲੇਗਾ, ਬਾਜ਼ੂ ਤੇ ਵੀ ਵਰਕ ਮਿਲੇਗਾ। ਸਵਾ ਦੋ ਮੀਟਰ ਦੁਪੱਟਾ ਮਸਲੀਨ ਕਾਟਨ ਦਾ। ਇਹਦੇ ਵਿੱਚ ਇੱਕ ਹੀ ਕਲਰ ਅਵੇਲੇਬਲ ਹੈ। ਛੇ ਸੌ ਨੜਿੰਨਵੇਂ ਵਿੱਚ ਇਹ ਸੂਟ ਤੁਸੀਂ ਬਾਈ ਕਰ ਸਕਦੇ ਹੋ। ਵਰਕ ਨੀਟ ਐਂਡ ਕਲੀਨ ਰਹੇਗਾ। ਇਹ ਵੀ ਪੰਜ ਮੀਟਰ ਮਸਲੀਨ ਕਾਟਨ ਦਾ ਸੂਟ ਰਹੇਗਾ, tie dye fancy thread work ਮਿਲੇਗਾ, ਬਾਜੂ ਤੇ ਵੀ ਵਰਕ ਮਿਲੇਗਾ। ਦੁਪੱਟਾ ਮਸਲੀਨ ਕਾਟਨ ਦਾ ਸਵਾ ਦੋ ਮੀਟਰ, ਪੰਜ ਸੌ ਪੰਜਾਹ ਵਿੱਚ ਬਾਈ ਕਰ ਸਕਦੇ ਹੋ। ਪੰਜ ਮੀਟਰ ਕਾਂਥਾ ਕਾਟਨ ਦਾ ਸੂਟ ਰਹੇਗਾ, ਫੈਂਸੀ ਥ੍ਰੈਡ ਵਰਕ ਮਿਲੇਗਾ, ਬਾਜੂ ਤੇ ਵੀ ਵਰਕ ਰਹੇਗਾ, ਮਸਲੀਨ ਦਾ ਟਾਈ ਡਾਈ ਦੁਪੱਟਾ ਰਹੇਗਾ। ਸੱਤ ਸੌ ਨੱਬੇ ਵਿੱਚ ਇਹ ਸੂਟ ਤੁਸੀਂ ਘਰ ਬੈਠੇ ਬਾਈ ਕਰ ਸਕਦੇ ਹੋ। ਇਹ ਦੁਪੱਟਾ ਸੂਟ ਰਹੇਗਾ, ਮੈਚਿੰਗ ਸੂਟ ਰਹਿਣਗੇ। ਪਿਓਰ ਕਾਟਨ ਪ੍ਰਿੰਟਡ ਸ਼ਰਟ ਰਹੇਗੀ, ਪਲੇਨ ਇਸ ਦੇ ਨਾਲ ਬਾਟਮ ਰਹੇਗੀ। ਸੁਪਰ ਨੈਟ ਦਾ ਦੁਪੱਟਾ ਰਹੇਗਾ ਪਲੇਨ। ਛੇ ਸੌ ਦੇ ਵਿੱਚ ਇਹ ਸੂਟ ਤੁਸੀਂ ਘਰ ਬੈਠੇ ਬਾਈ ਕਰ। ਗਰਮੀਆਂ ਦੇ ਸੂਟ ਨੇ, ਵਿਦਆਊਟ ਲਾਈਨਿੰਗ ਸਟਿਚ ਹੋ ਜਾਣਗੇ। ਇਹਨਾਂ ਤੇ ਤੁਸੀਂ ਲੈਸਾਂ ਦਾ ਡਿਜ਼ਾਈਨ ਵਰਕ ਕਰਕੇ ਸ਼ਰਟ ਨੂੰ ਰੈਡੀ ਕਰ ਸਕਦੇ ਹੋ। ਬਹੁਤ ਹੀ ਸੋਹਣੇ ਪ੍ਰਿੰਟ ਨੇ, ਨਿਊ ਪ੍ਰਿੰਟ ਆਪਾਂ ਐਡ ਕੀਤੇ ਹੋਏ ਨੇ।
ਇਹ ਵਾਲੇ ਪਿਓਰ ਕਾਟਨ ਦੇ ਸੂਟ ਰਹਿਣਗੇ। ਮਲਮਲ ਕਾਟਨ ਦਾ ਪ੍ਰਿੰਟਡ ਦੁਪੱਟਾ ਰਹੇਗਾ। ਕੈਮਰਿਕ ਕਾਟਨ ਦਾ ਸੂਟ ਰਹੇਗਾ ਇੱਕ ਅੱਸੀ ਵੱਡੇ ਪਣੇ ਦੇ ਵਿੱਚ। ਬਾਟਮ ਵੀ ਇੱਕ ਅੱਸੀ ਵੱਡੇ ਪਣੇ ਦੇ ਵਿੱਚ ਰਹੇਗੀ। ਨਾਰਮਲ ਪਣੇ ਦੇ ਵਿੱਚ ਨਾਰਮਲ ਪਣੇ ਦੇ ਵਿੱਚ ਢਾਈ ਮੀਟਰ ਰਹੇਗੀ। ਛੇ ਸੌ ਪੰਜਾਹ ਵਿੱਚ ਇਹ ਸੂਟ ਬਾਏ ਕਰ ਸਕਦੇ ਹੋ ਤੁਸੀਂ। ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਆ, ਇਸ ਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। Thank you.